ਅੱਜ ਜਥੇਦਾਰ ਕੁਲਦੀਪ ਸਿੰਘ ਗੜਗਾਜੂਹਰਾ ਨੇ ਤਖਸਿਰ ਕਿਸਗੜ ਸਾਹਿਬ ਦੀ ਜਥੇਦਾਰੀ ਦੀ ਸੇਵਾ ਸੰਭਾਲੀ ਹੈ ਮੈਂ ਸਮੁੱਚੇ ਪੰਥਵਲ ਨੂੰ ਉਹਨਾਂ ਨੂੰ ਵਧਾਈ ਬੇਸ਼ਕਰਨਾ ਔਰ ਉਮੀਦ ਕਰਦਾ ਹਾਂ ਕਿ ਉਹ ਪੰਥ ਦੀਆਂ ਭਾਵਨਾਵਾਂ ਦੇ ਉੱਪਰ ਖਰੇ ਉਤਰਨਗੇ ਕਿਉਂਕਿ ਜਿੰਨਾਂ ਕੱਸੀਂ ਜਥੇਦਾਰ ਕੁਲਦੀਪ ਸਿੰਘ ਗੜਗਾਜੂਹਰਾ ਬਾਰੇ ਜਾਣਦੇ ਹਾਂ ਜਿੰਨੀ ਵਾਰੀ ਵੀ ਉਹਨਾਂ ਦੇ ਨਾਲ ਮੁਲਾਕਾਤ ਹੋਈ ਅਸੀਂ ਬੈਠੇ ਅਕਸਰ ਹੀ ਅੰਤਕ ਵਿਚਾਰਾਂ ਹੀ ਹੋਈਆਂ ਔਰ ਉਹਨਾਂ ਦੇ ਮਨ ਦੇ ਵਿੱਚ ਪੰਥ ਦਾ ਦਰਦ ਹੈ ਕਿ ਕਿਵੇਂ ਅੱਜ ਪੰਜਾਬ ਦੇ ਵਿੱਚ ਜੋ ਪੰਥ ਨੂੰ ਜਾਂ ਦੁਨੀਆ ਭਰ ਦੇ ਵਿੱਚ ਇਧਰ ਪੇਸ਼ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਦੇ ਵਿੱਚੋਂ ਪੰਥ ਨੂੰ ਕੱਢਣ ਦੇ ਲਈ ਉਹ ਜ਼ਹੀਨ ਮਾਨਸਿਕਤਾ ਰੱਖਦੇ ਨੇ ਔਰ ਪਿਛਲੇ ਲਗਭਗ 15 20 ਸਾਲ ਤੋਂ ਪ੍ਰਚਾਰ ਦੇ ਖੇਤਰ ਦੇ ਵਿੱਚ ਜੁਟੇ ਹੋਏ ਆ ਅਨਾਥ ਬੱਚਿਆਂ ਦੀ ਵਿੱਦਿਆ ਦੇ ਲਈ ਵੱਡੇ ਪ੍ਰਬੰਧ ਕਰ ਰਹੇ ਆ ਸੋ ਉਹਨਾਂ ਨੂੰ ਤਕਸਰੀ ਕੇਸਗੜ ਸਾਹਿਬ ਦੀ ਸੇਵਾ ਮਿਲੀ ਹੈ ਇਹ ਸੱਚਮੁੱਚ ਬਹੁਤ ਮਾਣ ਦੀ ਗੱਲ ਹੈ ਔਰ ਗੁਰੂ ਪਾਤਸ਼ਾਹੀ ਜੀ ਦੇ ਕੇ ਅਰਦਾਸ ਕਰਦੇ ਆ ਕਿ ਉਹਨਾਂ ਪਾਸੋਂ ਆਪਣੇ ਦਰ ਘਰ ਦੀਆਂ ਸੇਵਾਵਾਂ ਲੈਂਦੇ ਰਹਿਣ ਔਰ ਜਿਸ ਘੁੰਮਣ ਘੇਰੀ ਦੇ ਵਿੱਚ ਸਥਿਤੀਆਂ ਬਣਦੀਆਂ ਜਾ ਰਹੀਆਂ ਉਹਦੇ ਵਿੱਚੋਂ ਕੱਢਣ ਲਈ ਪਾਤਸ਼ਾਹ ਆਪ ਸਹਾਈ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ